Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਿਕਰਮਜੀਤ ਸਿੰਘ ਮਜੀਠੀਆ ਕੁਝ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਸੋਸ਼ਲ ਮੀਡੀਆ ਤੇ ਕੁਝ ਦਿਨ ਪਹਿਲਾਂ ਜਿਹੜੀਆਂ ਪੋਸਟਾਂ ਨੇ ਉਹ ਬੜੀਆਂ ਵਾਇਰਲ ਹੁੰਦੀਆਂ ਨੇ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਕਰਨਗੇ ਮੁਲਾਕਾਤ। ਕਾਫੀ ਦਿਨ ਇਹ ਜਿਹੜੀਆਂ ਪੋਸਟਾਂ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਆਖਰ ਉਹ ਦਿਨ ਆ ਗਿਆ ਜਦ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮਜੀਤ ਸਿੰਘ ਦੀ ਮੁਲਾਕਾਤ ਪਾਉਣ ਜਾਂਦੇ ਨੇ। ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਹ ਗੱਲ ਬੜੀ ਚਰਚਾ ਦਾ ਵਿਸ਼ਾ ਬਣ ਰਹੀ ਹੈ ਤੇ ਆਮ ਲੋਕਾਂ ਦੇ ਵਿੱਚ ਵੀ ਇਹ ਜਿਹੜੀ ਗੱਲ ਹੈ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ ਧਾਰਮਿਕ ਡੇਰੇ ਦੇ ਆਗੂ ਜਿਹੜੇ ਆਪਣੇ ਆਪ ਨੂੰ ਜਗਤ ਗੁਰੂ ਵੀ ਅਖਵਾਉਂਦੇ ਨੇ, ਤਾਂ ਇੱਕ ਬਹੁਤ ਵੱਡੀ ਜਿਹੜੀ ਸੰਸਥਾ ਵੀ ਉਹ ਚਲਾ ਰਹੇ ਨੇ, ਉਹਨਾਂ ਵੱਲੋਂ ਉਸ ਵਿਅਕਤੀ ਦੀ ਮੁਲਾਕਾਤ ਪਾਈ ਗਈ ਆ ਕਿ ਜੋ ਨਸ਼ੇ ਦੇ ਇਲਜ਼ਾਮਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਕਿ ਇੱਕ ਧਾਰਮਿਕ ਜੋ ਆਗੂ ਆ ਉਹ ਜੋ ਨਸ਼ੇ ਦਾ ਤਸਕਰ ਦੱਸਿਆ ਜਾ ਰਿਹਾ ਏ, ਜਿਨ੍ਹਾਂ ਤੇ ਨਸ਼ੇ ਦੇ ਤਸਕਰ ਤਸਕਰੀ ਦੇ ਇਲਜ਼ਾਮ ਵੱਡੇ ਲੱਗੇ ਨੇ, ਕਿ ਉਹਨਾਂ ਦੀ ਹੁਣ ਕਿ ਉਹਨਾਂ ਦੀ ਹੁਣ ਜਿਹੜੀ ਪੁਸ਼ਤ ਪਨਾਹੀ ਹੈ ਉਹ ਧਾਰਮਿਕ ਆਗੂ ਕਰਨਗੇ। ਇਹ ਜਿਹੜੀ ਬੜੀ ਚਰਚਾ ਬਣੀ ਹੋਈ ਏ। ਲੋਕ ਅਧਿਕਾਰ ਲਹਿਰ ਦੇ ਆਗੂ ਵੱਲੋਂ ਇਸ ਮੁਲਾਕਾਤ ਤੇ ਕੀ ਕਿਹਾ ਗਿਆ ਏ, ਉਹ ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਵਿਚਾਰ ਆਪਾਂ ਸੁਣਦੇ ਹਾਂ ਕਿ ਉਹਨਾਂ ਨੇ ਇਸ ਮੁਲਾਕਾਤ ਨੂੰ ਲੈ ਕੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਏ ਦੇ ਨਾਲ ਮੁਲਾਕਾਤ ਕੀਤੀ ਏ। ਆਖਰ ਇਹ ਜਿਹੜੀ ਮੁਲਾਕਾਤ ਹੈ ਇਹ ਕਿਉਂ ਹੋਈ, ਕਾਰਨ ਕੀ ਏ, ਕਿਉਂ ਕਰਨੀ ਪਈ, ਇਹ ਜਿਹੜੇ ਸਾਰੇ ਸਵਾਲ ਨੇ ਆਮ ਲੋਕਾਂ ਦੇ ਨੇ। ਕਿਉਂ ਇਹ ਜਿਹੜੇ ਸਵਾਲ ਬਣੇ ਨੇ? ਕਿਉਂਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਲੋਕਾਂ ਦਾ ਕਹਿਣਾ ਹੈ ਕਿ ਉਹ ਇੱਕ ਨਸ਼ਾ ਤਸਕਰੀ ਕਰਨ ਵਾਲਾ ਬੰਦਾ ਏ ਜਿਹਦੀ ਮੁਲਾਕਾਤ ਪਾਉਣ ਗਏ ਨੇ, ਉਹਨਾਂ ਨੂੰ ਇਹ ਮੁਲਾਕਾਤ ਨਹੀਂ ਸੀ ਪਾਉਣੀ ਚਾਹੀਦੀ। ਸੋ ਹੋਰ ਵਧੇਰੇ ਜਾਣਕਾਰੀ ਲੈਂਦੇ ਆ ਲੋਕ ਅਧਿਕਾਰ ਲਹਿਰ ਦੇ ਜਿਹੜੇ ਆਗੂ ਨੇ, ਉਹਨਾਂ ਕੋ ਉਹਨਾਂ ਦੇ ਕੋਲੋਂ ਆਪਾਂ ਵਧੇਰੇ ਜਾਣਕਾਰੀ ਲੈਂਦੇ ਆ ਕਿ ਇਹ ਜਿਹੜੀ ਆਖਰ ਮੁਲਾਕਾਤ ਸੀ, ਇਹ ਕਿਉਂ ਕਰਨੀ ਪਈ, ਕਿਉਂ ਕੀਤੀ, ਇਹਦੇ ਆਉਣ ਵਾਲੇ ਦਿਨਾਂ 'ਚ ਸਿੱਟੇ ਕੀ ਨਿਕਲਣਗੇ, ਉਹ ਸਾਰੀ ਆਪਾਂ ਜਿਹੜੀ ਆ ਉਹ ਜਾਣਕਾਰੀ ਲੋਕ ਅਧਿਕਾਰ ਲਹਿਰ ਦੇ ਆਗੂਆਂ ਦੇ ਆਗੂ ਦੇ ਕੋਲੋਂ ਆਪਾਂ ਲੈਂਦੇ ਆ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੀਠਾ, ਢਿੱਲੋਂ ਸਾਹਿਬ ਕਿਵੇਂ ਆ ਮਜੀਠਾ, ਹਾਲ ਚਾਲ ਪੁੱਛ ਲੋ। ਐਵੇਂ ਨਹੀਂ ਕਹਾਵਤਾਂ ਬਣੀਆਂ, ਕਹਿੰਦੇ ਜੱਟ ਜੱਟਾਂ ਦੇ ਤੇ ਭੋਲੂ ਨਰੈਣ ਦਾ। ਹੁਣ ਭੋਲੂ ਕੌਣ ਆ? ਭੋਲੂ ਉਹ ਤੁਸੀਂ ਲੋਕ, ਅਸੀਂ ਲੋਕ। ਇਹ ਕਹਾਵਤ ਸਮਝ ਕੇ ਆ ਹੁਣ ਚੰਗੀ ਤਰ੍ਹਾਂ ਆਈ ਆ ਵੀ ਜੱਟ ਜੱਟਾਂ ਦੇ ਕੀ ਆ, ਉਹਨਾਂ ਦੀਆਂ ਰਿਸ਼ਤੇਦਾਰੀਆਂ ਭਾਈ ਅਗਲੇ ਤਾਂ ਕੀ ਆ, ਭਾਵੇਂ ਮਾੜੇ ਚੰਗੇ ਇਕੱਠੇ ਆ, ਪਰ ਭੋਲੂ ਨਰੈਣ ਦਾ, ਭੋਲੂ ਮਤਲਬ ਕੀ ਆ, ਭੋਲੇ ਭਾਲੇ ਲੋਕ, ਠੀਕ ਹੈ। ਅਸੀਂ ਨਰੈਣ ਦੇ ਪੇਟੇ ਪਾ ਦੇ, ਪਰ ਨਰੈਣ ਅਸੀਂ ਕਿਹਨੂੰ ਸਮਝੀ ਜਾਂਦੇ ਆ? ਉਸੇ ਜੱਟ ਨੂੰ ਜਿਹੜਾ ਜੇਲ੍ਹ 'ਚ ਜਾ ਕੇ ਥਾਪੀ ਦੇ ਕੇ ਆਇਆ। ਤੇ ਮਜੀਠੀਆ ਸਾਹਿਬ ਬੜਾ ਹੁੱਬ ਕੇ ਕਹਿ ਰਹੇ ਆ, ਕਦੇ ਮੇਰੀ ਹੌਸਲਾ ਅਫਜਾਈ ਕੀਤੀ। ਬੜੇ ਭਦਰਕਾਰੇ ਕਰਕੇ ਗਏ ਹੋ ਤੁਸੀਂ ਜੇਲ੍ਹਾਂ 'ਚ। ਬਾਬਾ ਜੀ ਇਲਜ਼ਾਮ ਤਾਂ ਦੇਖ ਲੈਣੇ ਚਾਹੀਦੇ ਆ, ਪਰ ਬਾਬਾ ਜੀ ਸਾਕ ਸਕੀਰੀਆਂ ਤੇ ਰੁਤਬੇ ਫਕੀਰੀਆਂ ਇਕੱਠੇ ਨਹੀਂ ਨਿਭਦੇ। ਸਾਕ ਸਕੀਰੀਆਂ ਸਭ ਇੱਕ ਪਾਸੇ ਹੋਣਗੇ, ਤੁਹਾਨੂੰ ਲੋਕ ਰੱਬ ਮੰਨਦੇ ਆ। ਰੂਹਾਨੀਅਤ ਦੀ ਗੱਲ ਕਰਨ ਵਾਲਾ ਬੰਦਾ ਜਦੋਂ ਮਾੜੇ ਬੰਦੇ ਨਾਲ ਆ, ਮੈਂ ਕਹਿਣਾ ਵੀ ਇੱਕ ਲੀਡਰ ਬੰਦਾ ਜਿਹੜਾ ਕਿ ਪਤਾ ਵੀ ਸਿਰੇ ਦਾ ਕਰਪਟ ਬੰਦਾ, ਉਹ ਵੀ ਮਾੜੇ ਬੰਦੇ ਨਾਲ ਫੋਟੋ ਕਰਾਉਣ ਵਾਲਾ ਦਸ ਵਾਰੀ ਸੋਚਦਾ। ਪਰ ਤੁਸੀਂ ਜਿਹੜੇ ਲੋਕਾਂ ਨੂੰ ਮਿਲਣ ਵਾਸਤੇ ਸਪੈਸ਼ਲ ਜੇਲ੍ਹ ਦੇ ਵਿੱਚ ਗਏ ਹੋ, ਉਹ ਬਾਬਾ ਜੀ ਸ਼ੋਭਾ ਨਹੀਂ ਦਿੰਦਾ। ਮੈਂ ਕਹਿਣਾ ਲੱਖ ਸਿਆਸੀ ਲੋਕ ਤੁਹਾਨੂੰ ਆ ਕੇ ਮਿਲਦੇ ਹੋਣ, ਜਿਹੜਾ ਮਰਜ਼ੀ ਤੁਹਾਡੇ ਕੋਲੇ ਬੇਸ਼ੱਕ ਕੀ ਹੈ ਚੱਲ ਕੇ ਆਉਂਦਾ, ਸਭ ਕੀ ਹੈ ਤੁਹਾਡੇ ਵਾਸਤੇ ਪ੍ਰਵਾਨ ਹੋਣਾ ਮੰਨ ਲਿਆ। ਹੁਣ ਪਹਿਲਾਂ ਮੈਂ ਤੁਹਾਨੂੰ ਰਿਸ਼ਤੇਦਾਰੀ ਵੀ ਦੱਸ ਦਿਆਂ ਕਿ ਮਜੀਠੀਏ ਦੀ ਰਿਸ਼ਤੇਦਾਰੀ ਕੀ ਪੈਂਦੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ। ਰਿਸ਼ਤੇਦਾਰੀ ਬਾਰੇ ਸੁਣ ਕੇ ਤੁਹਾਨੂੰ ਇੱਕ ਗੱਲ ਜ਼ਰੂਰ ਲੱਗੂਗੀ ਵੀ ਯਾਰ ਜੀਜਾ ਸਾਲੇ ਦਾ ਤਾਂ ਨਹੀਂ ਹੋਇਆ, ਕਿਉਂਕਿ ਸਿਆਸਤ ਦੇ ਵਿੱਚ ਜੀਜਾ ਸਾਲਾ ਕੀ ਆ ਸ਼ਰੀਕ ਹੁੰਦੇ ਆ, ਪਰ ਇਹ ਮੁਸਲਮਾਨਾਂ 'ਚ ਪਾਇਆ ਜਾਂਦੀ, ਸਾਡੇ ਵੀ ਜੀਜਾ ਸਾਲਾ ਕੀ ਆ ਸ਼ਰੀਕ ਬਣੇ ਬੈਠੇ ਆ। ਮੈਂ ਗੱਲ ਕਰਾਂ ਸੁਖਬੀਰ ਬਾਦਲ ਦੀ ਤੇ ਮਜੀਠੀਏ ਦੀ। ਇਹ ਜੀਜੇ ਨੇ ਭਾਵੇਂ ਸਾਲੇ ਤੋਂ ਮੂੰਹ ਮੋੜ ਲਿਆ, ਪਰ ਕੀ ਆ ਮਜੀਠੀਏ ਦਾ ਅਕਸਰ ਨੂੰ ਸਾਲੇ ਹੀ ਕੰਮ ਆਇਆ। ਹੁਣ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ? ਬਾਬਾ ਜੀ ਦੇ ਸਾਢੂ ਸਾਹਿਬ ਆ ਕੈਪਟਨ ਜਗਤਪਾਲ ਸਿੰਘ, ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ, ਉਹ ਗਾਹਾਂ ਵਿਆਹੀਆਂ ਕਿਹਨੂੰ ਆ? ਉਹ ਦੋਨੇ ਕੁੜੀਆਂ ਵਿਆਹੀਆਂ ਮਜੀਠੀਏ ਦੇ ਸਾਲੇ ਨੂੰ। ਤਾਂ ਫਿਰ ਮਜੀਠੀਏ ਦੇ ਸਾਲੇ ਤਾਂ ਕੰਮ ਆ ਗਏ ਨਾ। ਹੁਣ ਜੇਲ੍ਹ ਦੇ ਵਿੱਚ ਜਾਣਾ ਕੋਈ ਇਤਫਾਕ ਜਾਂ ਕੀ ਛੋਟੀ ਗੱਲ ਨਹੀਂ ਹੈ। ਪੰਜ ਮਹੀਨੇ ਪਹਿਲਾਂ ਵੀ ਜੇਲ੍ਹ 'ਚ ਰਹੇ, ਪਰ ਉਦੋਂ ਕੀ ਹੈ ਗਿਆ ਨਹੀਂ ਕੋਈ ਮਿਲਣ। ਪਰ ਹੁਣ ਜਾਣ ਦਾ ਮਤਲਬ ਕੀ ਹੈ ਕਿ ਭਾਈ ਮਜੀਠੀਏ ਦੇ ਉੱਤੇ ਹੱਥ ਕਿਹਦਾ? ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ। ਹੁਣ ਸੋਚ ਵਿਚਾਰ ਕੇ ਕੀ ਆ ਇਹਦੇ ਨੂੰ ਪੰਗਾ ਲਿਓ। ਪਰ ਅਸਲ ਜਿਹੜਾ ਸਭ ਤੋਂ ਵੱਡਾ ਕਾਰਨ ਜੇਲ੍ਹ 'ਚ ਜਾ ਕੇ ਮਿਲਣ ਦਾ ਮੈਨੂੰ ਲੱਗਦਾ ਆ ਵੀ ਹੋਊਗਾ ਸੌ ਪਰਸੈਂਟ। ਆਹ ਨੋਟਸ ਦੇਖ ਲਓ ਜਿਹੜਾ ਕੀ ਆ ਗਜਪਤ ਸਿੰਘ ਗਰੇਵਾਲ ਨੂੰ ਆਇਆ ਵਿਆ। ਤੇ ਗਜਪਤ ਸਿੰਘ ਹੈ ਕੌਣ? ਇਹ ਇਸੇ ਮਜੀਠੀਏ ਦਾ ਕੀ ਹੈ ਸਾਲਾ ਗਾ, ਜਿਹੜਾ ਗਾਹਾਂ ਵਿਆਹਿਆ ਕੀ ਆ ਉਸ ਲੜਕੀ ਨੂੰ ਆ ਜਿਹਦਾ ਪਿਓ ਬਾਬਾ ਜੀ ਦਾ ਸਾਢੂ ਆ। ਤੇ ਇਸ ਨੋਟਸ ਦੇ ਵਿੱਚ ਕੀ ਆ ਉਹਦੀ ਵੀ ਹਿੱਸੇਦਾਰੀ ਕੀ ਆ ਸਾਫ਼ ਝਲਕ ਰਹੀ ਆ ਵੀ ਉਹਦੀ ਹਿੱਸੇਦਾਰੀ ਕਿਵੇਂ ਆ। ਦੂਜੇ ਕੀ ਆ ਸਾਰਾ ਲਿੰਕ ਕਿਵੇਂ ਜੋੜਿਆ ਜਿਹੜਾ ਈਡੀ ਵੱਲੋਂ ਜੋੜਿਆ ਗਿਆ।
ਐਵੇਂ ਨਹੀਂ, ਛੋਟੀ ਮੋਟੀ ਨਹੀਂ, ਹਜ਼ਾਰਾਂ ਪੰਨਿਆਂ ਦੀ ਕੀ ਹੈ ਚਾਰਜ ਸ਼ੀਟ ਦਰਜ ਕੀਤੀ ਗਈ ਆ, ਜਿਹਦੇ ਵਿੱਚ ਕੀ ਹੈ ਇਹਨਾਂ ਨੂੰ ਤੇ ਗਨੀਵ ਕੌਰ ਮਜੀਠੀਆ ਦੋਨਾਂ ਨੂੰ ਤਲਬ ਕੀਤਾ ਹੋਇਆ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਦੋ ਹਜ਼ਾਰ ਸੱਤ ਤੋਂ ਬਾਅਦ ਖੜੀਆਂ ਹੋਈਆਂ, ਉਹਨਾਂ 'ਚ ਕੀ ਹਿੱਸੇਦਾਰੀਆਂ ਨੇ ਅਗਲਿਆਂ ਦੀਆਂ। ਤਾਂ ਫਿਰ ਜੇ ਇਹਨਾਂ ਨੂੰ ਹੱਥ ਪਊਗਾ ਤਾਂ ਗਾਂਹ ਫਿਰ ਬਾਬਾ ਜੀ ਤੱਕ ਕੀ ਆ ਸੇਕ ਜਾਂਦਾ। ਇਸੇ ਕਰਕੇ ਸ਼ਾਇਦ ਹੁਕਮਰਾਨਾਂ ਨੂੰ, ਜੱਜਾਂ ਨੂੰ, ਸਾਰਿਆਂ ਨੂੰ ਇਹ ਮੈਸੇਜ ਦੇਣ ਖਾਤਰ ਕੀ ਆ ਇਹ ਯਾਤਰਾ ਕੀਤੀ ਗਈ ਆ, ਜੇਲ੍ਹ ਯਾਤਰਾ। ਅਸੀਂ ਸਾਰੇ ਜਾਣਦੇ ਆ ਆਈਪੀਐਸ, ਆਈਏਐਸ, ਰਿਟਾਇਰਡ ਜੱਜ ਤੱਕ ਵੱਡੇ ਵੱਡੇ ਜਿਹੜੇ ਲੋਕ ਨੇ, ਇਹ ਕੀ ਆ ਇਹਨਾਂ ਦੇ ਡੇਰਿਆਂ ਨਾਲ ਜੁੜੇ ਹੋਏ ਆ। ਤੇ ਜੁੜੇ ਹੋਏ ਕਿਉਂ ਆ? ਕਿਉਂਕਿ ਉੱਥੋਂ ਭਾਈ ਕੀ ਆ ਅਹੁਦੇਦਾਰੀਆਂ ਵੀ ਮਿਲਦੀਆਂ, ਟਿਕਟਾਂ ਵੀ ਮਿਲਦੀਆਂ, ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ਏਟੀਐਮ ਆ ਇਹ ਡੇਰੇ। ਪਰ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ ਐਡੇ ਕੀ ਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ। ਆ ਫਿਰ ਲੋਕ ਹੁਣ ਇਹ ਸੋਚ ਲੈਣ ਕਿ ਜੱਟ ਜੱਟਾਂ ਦੇ ਸਾਲੇ ਕੀ ਆ ਰਲ ਕੇ ਕਰਦੇ ਘਾਲੇ ਮਾਲੇ। ਫਿਰ ਲੋਕ ਇਹ ਗੱਲ ਭਾਈ ਨਵੀਂ ਆ ਕਿ ਇੱਕ ਕਹਾਵਤਾਂ ਵੀ ਹੁਣ ਕੀ ਆ ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ। ਬਾਕੀ ਬਾਬਾ ਜੀ ਦੀ ਤਾਕਤ ਆਪਾਂ ਭਲੀ ਭਾਂਤ ਜਾਣਦੇ ਆ। ਮੋਹਨ ਭਾਗਵਤ ਵਰਗੇ ਲਾ ਲਓ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਵਰਗੇ ਹੋ ਗਏ, ਰਾਜਨਾਥ ਸਿੰਘ ਵਰਗੇ ਜਿਹੜੇ ਡਿਫੈਂਸ ਮਿਨਿਸਟਰ ਨੇ, ਤੇ ਮੋਦੀ ਤੱਕ ਜਿਹੜੇ ਲੋਕ ਨੇ, ਇਹ ਬਾਬੇ ਦੇ ਮੂਹਰੇ ਆ ਕੇ ਕੀ ਆ ਲੰਮੇ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਬਾਬੇ ਦੇ ਕੀ ਕੋਲੇ ਕੀ ਆ ਵੋਟਾਂ ਨੇ, ਮਤਲਬ ਕੀ ਆ ਭੋਲੂ ਹੋਰੀਆਂ। ਤੇ ਭੋਲੂ ਹੋਰੀ ਕੀ ਆ ਬਾਬੇ ਚੋਂ ਆਪਦਾ ਨਰੈਣ ਭਾਲਦੇ ਆ। ਸਭ ਤੋਂ ਲੱਖ ਲਾਹਨਤ ਮੈਂ ਕਹਿਣਾ ਵੀ ਜਦੋਂ ਕੀ ਆ ਡੇਰਾਬਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ, ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਵੀ ਆਪਦੇ ਵਿਊ ਜ਼ਰੂਰ ਰੱਖਿਓ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਸੀ, ਵੈਸੇ ਕੀਤਾ ਉਹਨੇ ਕਮੈਂਟ ਹੀ ਸੀ, ਕਹਿੰਦਾ ਦੋ ਜੱਟ ਕੀ ਆ ਪੰਜਾਬ, ਹਰਿਆਣੇ, ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ। ਕਹਿੰਦਾ ਇੱਕ ਢਿੱਲੋਂ ਆ, ਇੱਕ ਸਿੱਧੂ ਆ, ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ। ਤੇ ਪੰਜਾਬ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਉੱਤੇ ਕੀ ਆ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਵੇ ਆ। ਐਵੇਂ ਨਹੀਂ ਲੋਕ ਕਹਿੰਦੇ ਹਮੇਂ ਅਪਨੋਂ ਨੇ ਲੂਟਾ ਗੈਰੋਂ ਮੇ ਕਹਾਂ ਦਮ ਥਾ। ਇੱਥੇ ਕਿਸ਼ਤੀ ਨਹੀਂ ਡੁੱਬੀ, ਪੂਰਾ ਪੰਜਾਬ ਹੀ ਡੁੱਬ ਗਿਆ। ਬਚਾ ਲਓ ਜੇ ਬਚਾਈਦਾ।